गंभीरता से लिया गया है, क्योंकि जिस तरह से पंजाब के अंदर भी तमाम कोशिशें हुई हैं सिखों के धर्म परिवर्तन की और खासकर जो भी गरीब तबके के लोग होते हैं उनको निशाना बनाया जाता है और एक सोची समझी के तहत इसी तरह की शिकायतें वहां सिख संगतों की हैं, जिसको उत्तर प्रदेश शासन ने इस पर गंभीरता से लिया है। और जो हमारे पास जानकारी है, वहां के डिस्ट्रिक्ट मजिस्ट्रेट ज्ञानेंद्र सिंह को कहा गया है कि पूरे मामले की जांच करें और धार्मिक स्वतंत्रता कानून के तहत इसमें जो भी धर्म परिवर्तन की जो शिकायत आई है इसकी जांच कराकर आवश्यक कदम उठाएं और कानूनी कार्रवाई की जाए। इस बारे में डी एम का भी बयान आया, उन्होंने कहा डिस्ट्रिक्ट मजिस्ट्रेट ज्ञानेंद्र ने कि वो जांच करा रहे हैं और जो भी इस मामले में दोषी होंगे निश्चित तौर पर कार्रवाई होगी, क्योंकि ये एक दो व्यक्ति के धर्म परिवर्तन का मामला नहीं है, करीब करीब तीन हजार लोगों के धर्म परिवर्तन कराने की शिकायत आई है। तो वैसे भी ये काफी एक चिंता का विषय है और एक गंभीर विषय है, इस तरह से एक बड़ी संख्या में इस तरह से धर्म परिवर्तन कराया गया।
ਜੀ ਠੀਕ ਹੈ ਪ੍ਰਮੋਦ ਜੀ, ਸ਼ੁਕਰੀਆ। ਤਾਂ ਤਿੰਨ ਹਜ਼ਾਰ ਸਿੱਖਾਂ ਦਾ ਜੋ ਧਰਮ ਪਰਿਵਰਤਨ ਹੋਇਆ, ਤਾਂ ਪੰਜਾਬ ਦੇ ਵਿੱਚ ਤਿੰਨ ਹਜ਼ਾਰ ਦੀ ਆਬਾਦੀ ਵਾਲੇ ਕਈ ਪਿੰਡ ਨੇ, ਤਾਂ ਪੂਰੇ ਦਾ ਪੂਰਾ ਪਿੰਡ ਅਗਰ ਧਰਮ ਪਰਿਵਰਤਨ ਉਸ ਦਾ ਹੋ ਰਿਹਾ ਹੈ ਤਾਂ ਯਕੀਨਨ ਤੌਰ ਤੇ ਇਹ ਚਿੰਤਾ ਦਾ ਵਿਸ਼ਾ ਹੈ।
समस्या है बदनाम पति प्रधान, एक बहुत लोग हैं इकट्ठे होके एक तरफ इकट्ठे होके हमारे घर वाले को तो ईसाई बना दिया, हमको दबाव बना रहा है। हमने मना करा कि हम नहीं बनेंगे तो हमारा बहुत नुकसान घर पे कर दिया, गन्ना जोत दिया, हरी भरी फसल जोत दिया, बच्चों को मारपीट करा।
क्या लालच क्या देता है ईसाई के लिए, क्या कहता है?
सरकारी योजना देंगे, दो लाख रुपए देंगे, कुछ नहीं दिया। हमारी गेहूं भी दो एकड़ थी, कमेटी में दिया था, कमेटी वाले भी हड़प गए।
नहीं नहीं, मुझे जानकारी हुई चूँकि आज मेरा पहला दिन है और ये बड़ा गंभीर विषय है, इस पर हम लोग बड़ी गंभीरता से इस पर और बड़ी कठोर कार्रवाई करेंगे।
सर, कुछ शिकायतें भी हुई हैं, कुछ संगठन के लोग आए थे लखनऊ से, उन्होंने आपको शिकायतें भी की हैं, कुछ परिवारों के नाम भी दिए हैं, वो मिले अभी तक आपको?
नहीं, आज मुझे चूँकि पहला दिन है आज, तो मैंने अभी जानकारी पूछी है कि क्या क्या चीज़ें हैं इसमें, तो इस पर ज़रूर हम लोग कार्रवाई करेंगे।
ਤਾਂ ਪੂਰੇ ਦੇਸ਼ ਅੰਦਰ ਹੀ ਇਹ ਲਹਿਰ ਚੱਲ ਰਹੀ ਹੈ। ਇਹ ਉੱਤਰ ਪ੍ਰਦੇਸ਼ ਤੋਂ ਮਾਮਲਾ ਸਾਹਮਣੇ ਆਇਆ, ਪੰਜਾਬ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਬਹੁਤ ਸਾਰੇ ਮਾਮਲੇ ਸਾਹਮਣੇ ਆ ਰਹੇ ਨੇ। ਹਾਲਾਂਕਿ ਧਰਮ, ਸਾਰੇ ਧਰਮਾਂ ਦਾ ਸਨਮਾਨ ਜਿਹੜਾ ਹੈ ਉਹ ਸਾਡਾ ਸੰਵਿਧਾਨ, ਸਾਡੇ ਖੁਦ ਦਾ ਧਰਮ ਜੋ ਸੰਸਕਾਰ ਸਾਡੇ ਨੂੰ ਸਿਖਾਉਂਦੇ ਨੇ ਕਿ ਹਰ ਧਰਮ ਦਾ ਜਿਹੜਾ ਸਤਿਕਾਰ ਕੀਤਾ ਜਾਣਾ ਹੈ। ਲੇਕਿਨ ਅਗਰ ਜ਼ਬਰਦਸਤੀ ਲੋਕਾਂ ਦੇ ਧਰਮ ਪਰਿਵਰਤਨ ਉਹਨਾਂ ਨੂੰ ਲਾਲਚ ਦੇ ਕੇ ਜਾਂ ਕਿਸੇ ਤਰੀਕੇ ਦਾ ਦਬਾਅ ਬਣਾ ਕੇ ਕਰਵਾਇਆ ਜਾ ਰਿਹਾ ਹੈ ਤਾਂ ਫਿਰ ਇਸ ਤੇ ਕਾਨੂੰਨੀ ਕਾਰਵਾਈ, ਉਸ ਦੀ ਮੰਗ ਲੋਕ ਕਰ ਰਹੇ ਨੇ। ਜੋ ਪਾਰਟਿਕੂਲਰ ਇੱਕ ਸੰਬੰਧਿਤ ਕੋਈ ਵੀ ਅਗਰ ਕਮਿਊਨਿਟੀ ਹੈ ਉਸ ਨਾਲ ਸੰਬੰਧਿਤ ਜਥੇਬੰਦੀਆਂ ਨੇ, ਉਹ ਸਮੇਂ-ਸਮੇਂ ਤੇ ਇਸ ਤੇ ਇਤਰਾਜ਼ ਜਤਾ ਰਹੀਆਂ ਨੇ। ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਮਾਮਲੇ ਅਜਿਹੇ ਆ ਰਹੇ ਨੇ ਔਰ ਇਸ ਨੂੰ ਲੈ ਕੇ ਚਿੰਤਾ ਜ਼ਾਹਿਰ ਕੀਤੀ ਜਾ ਰਹੀ ਹੈ। ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਉਹ ਕਈ ਦਫਾ ਇਸ ਦਾ ਜ਼ਿਕਰ ਕਰ ਚੁੱਕੇ ਨੇ ਕਿ ਹਿੰਦੂ ਜੋ ਨੇ ਪਰਿਵਾਰ ਉਹ ਵੀ ਕਨਵਰਟ ਹੋ ਰਹੇ ਨੇ ਈਸਾਈ ਭਾਈਚਾਰੇ ਦੇ ਵਿੱਚ, ਉਹਨਾਂ ਨੂੰ ਜਿਹੜਾ ਧਰਮ ਪਰਿਵਰਤਨ ਹੋ ਰਿਹਾ। ਠੀਕ ਇਸੇ ਤਰੀਕੇ ਸਿੱਖਾਂ ਦੇ ਨਾਲ ਜੁੜਿਆ ਹੋਇਆ ਮਾਮਲਾ ਸਾਹਮਣੇ ਆ ਰਿਹਾ ਹੈ। ਜੋ ਗਿਣਤੀ ਹੈ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਪੂਰੇ ਦਾ ਪੂਰਾ ਪਿੰਡ, ਇੰਨੀ ਵਸੋਂ ਵਾਲੇ ਪੂਰੇ ਦਾ ਪੂਰਾ ਪਿੰਡ ਹੁੰਦਾ ਕਿ ਤਿੰਨ ਹਜ਼ਾਰ ਸਿੱਖ ਉਹਨਾਂ ਦਾ ਧਰਮ ਪਰਿਵਰਤਨ ਹੋ ਰਿਹਾ ਹੈ। ਤਾਂ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਸਰ ਨਾਲ ਗਰੇਵਾਲ ਸਾਹਿਬ ਜੁੜੇ ਨੇ। ਸਰ, ਸਵਾਗਤ ਹੈ ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ ਦੇ ਉੱਤੇ ਤੁਹਾਡਾ। ਖਬਰ ਤੁਹਾਡੇ ਤੱਕ ਪਹੁੰਚੀ ਹੋਏਗੀ ਸਰ ਕਿ ਪੀਲੀਭੀਤ ਦੇ ਵਿੱਚ ਤਿੰਨ ਹਜ਼ਾਰ ਸਿੱਖ ਦੱਸੇ ਜਾ ਰਹੇ ਨੇ, ਉਹਨਾਂ ਦਾ ਈਸਾਈ ਧਰਮ ਦੇ ਵਿੱਚ ਉਹਨਾਂ ਨੂੰ ਕਨਵਰਟ ਕਰ ਦਿੱਤਾ ਗਿਆ ਹੈ। ਹਾਲਾਂਕਿ ਇਸ ਦੇ ਵਿੱਚ ਮੈਜਿਸਟ੍ਰੇਟ ਜਾਂਚ ਸਰ ਸ਼ੁਰੂ ਹੋਈ ਹੈ, ਲੇਕਿਨ ਫਿਰ ਵੀ ਤੁਹਾਡਾ ਰਿਐਕਸ਼ਨ ਚਾਹਾਂਗੇ।
ਦੇਖੋ, ਜਿੱਥੇ ਧਰਮ ਪਰਿਵਰਤਨ ਦੀ ਗੱਲ ਆਉਂਦੀ ਹੈ, ਉੱਥੇ ਸਿੱਖ ਫਲਸਫਾ ਕਿਸੇ ਵੀ ਤਰ੍ਹਾਂ ਧਰਮ ਪਰਿਵਰਤਨ 'ਚ ਵਿਸ਼ਵਾਸ ਨਹੀਂ ਰੱਖਦਾ। ਅਸੀਂ ਕਿਸੇ ਨੂੰ ਜਬਰੀ ਧਰਮ ਨਹੀਂ ਕਰਾਉਂਦੇਗੇ, ਕੋਈ ਲਾਲਚ ਦੇ ਕੇ ਧਰਮ ਦੇ ਵਿੱਚ ਲੈ ਕੇ ਨਹੀਂ ਆਉਂਦੇਗੇ। ਜਿਹੜੀ ਸੇਵਾ ਜਿਹੜੀ ਆ ਉਹ ਕੀ ਨਾ ਗੁਰੂ ਸਾਹਿਬ ਦੇ ਸਿਧਾਂਤ ਆ, ਗਰੀਬ ਗੁਰਬੇ ਦੀ ਲੋੜਵੰਦ ਦੀ ਸੇਵਾ ਕਰਨੀ।
ਹੂੰ
ਹੁਣ ਮਸਲਾ ਇਹ ਆ ਕਿ ਜਿਹੜਾ ਕੁਛ ਇਹ ਹੋਇਆ, ਇਹਦੇ ਲਈ ਸ਼੍ਰੋਮਣੀ ਕਮੇਟੀ ਆਪਣਾ ਵਫਦ ਵੀ ਭੇਜੇਗੀ, ਅਕਾਲ ਤਖਤ ਸਾਹਿਬ ਦੇ ਧਿਆਨ ਵਿੱਚ ਵੀ ਸਾਰਾ ਕੁਝ ਲਿਆਂਦਾ ਜਾਏਗਾ ਤੇ ਅਸੀਂ ਦੇਖਾਂਗੇ ਵੀ ਉਹ ਜਿਹੜੇ ਜਿਨ੍ਹਾਂ ਨੇ ਧਰਮ ਤਬਦੀਲ ਕੀਤਾ ਉਹ ਕੌਣ ਲੋਕ ਸਨ, ਕਿਸ ਤਰ੍ਹਾਂ ਕਿਸ ਕਾਰਨ ਕਰਕੇ, ਕੀ ਸਾਡੀ ਘਾਟ ਰਹੀ ਆ, ਕੀ ਉੱਥੋਂ ਦੇ ਜਿਹੜੇ ਸਾਡੇ ਜਿਹੜੇ ਪ੍ਰਬੰਧਕ ਨੇ ਉਹਨਾਂ ਦੇ ਕਰਕੇ ਇਹ ਘਾਟ ਰਹੀ ਆ।
ਜੀ
ਅਸੀਂ ਆਉਣ ਵਾਲੇ ਦਿਨਾਂ 'ਚ ਦੇਖਾਂਗੇ ਇਸ ਬਾਰੇ 'ਚ ਸ਼੍ਰੋਮਣੀ ਕਮੇਟੀ ਸਪੈਸ਼ਲ ਟੀਮ ਭੇਜ ਕੇ ਇਸ ਦੇ ਬਾਰੇ 'ਚ ਜ਼ਿਕਰ ਕਰੇ।
ਜੀ ਔਰ ਪੰਜਾਬ ਦੇ ਵਿੱਚ ਕੀ ਸਥਿਤੀ ਹੈ ਸਰ, ਕਿਉਂਕਿ ਧਰਮ ਪਰਿਵਰਤਨ ਪੰਜਾਬ ਦੇ ਵਿੱਚ ਵੀ ਹੋ ਰਿਹਾ ਹੈ?
ਜੀ। ਦੇਖੋ, ਸਥਿਤੀ ਵਾਲੀ ਗੱਲ ਇਹ ਆ ਵੀ ਇਹ ਤਾਂ ਹੁਣ ਜਦੋਂ ਆ ਹੁਣ ਤੁਹਾਡੇ ਜਿਵੇਂ ਕਹਿੰਦੇ ਹੁੰਦੇ ਆ ਬਈ ਜਦੋਂ ਆ ਹੋਏਗੀ ਮਰਦੋਸ਼ੁਮਾਰੀ, ਮਰਦੋਸ਼ੁਮਾਰੀ ਗਿਣਤੀ ਪਤਾ ਲੱਗੇਗੀ ਕਿੰਨੇ ਕੁ ਧਰਮ ਤਬਦੀਲ ਹੋਏ ਨੇ।
ਜੀ ਜੀ
ਇਹ ਜਿਹੜੇ ਇਕੱਠ ਹੁੰਦੇ ਆ, ਇਹ ਇਕੱਠ ਤਾਂ ਲਾਲਚ ਦੇ ਕੇ ਕੀਤੇ ਜਾਂਦੇ ਆ, ਕਿਸੇ ਤਰ੍ਹਾਂ ਦੇ ਅਹ ਕੀ ਨਾ ਭਰਮ ਭੁਲੇਖੇ ਪਾ ਕੇ ਕੀਤੇ ਜਾਂਦੇ ਆ, ਹਨਾ, ਲੋਕਾਂ ਨੂੰ ਵੀ ਤੁਹਾਡੀਆਂ ਬਿਮਾਰੀਆਂ ਅਸੀਂ ਠੀਕ ਕਰ ਰਹੇ ਹਾਂ, ਹੋਰ ਕਰ ਰਹੇ ਹਾਂ, ਇਹੋ ਜਿਹਾ ਕੁਝ ਕਰਕੇ ਜਿਹੜਾ ਕੀਤਾ ਜਾਂਦਾ।
ਹੂੰ
ਇਹਦਾ ਇਹ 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 ਚੀਜ਼ ਹੋਰ ਆ। ਸੋ ਪਰ ਸ਼੍ਰੋਮਣੀ ਕਮੇਟੀ ਇਸ ਨੂੰ ਗੰਭੀਰਤਾ ਨਾਲ ਲੈ ਰਹੀ ਆ।
ਜੀ
ਇਹ ਗੱਲ ਠੀਕ ਆ ਕਿ ਕੁਝ ਲੋਕ ਜਿਹੜੇ ਆ ਲਾਲਚ ਦੇ ਕੇ ਕੁਝ ਲੋੜਵੰਦ ਲੋਕਾਂ ਨੂੰ ਆਪਣੇ ਨਾਲ ਜੋੜ ਰਹੇ ਆ, ਵੱਖਰੀ ਗੱਲ ਆ, ਪਰ ਅਸਲ ਤੌਰ ਤੇ ਕ੍ਰਿਸਚੀਅਨਿਟੀ ਦਾ ਕਿੰਨਾ ਕੁ ਵਾਧਾ ਹੋਇਆ ਇਹ ਤਾਂ ਹੁਣ ਜੇ ਜਿਹੜੀ ਇਹ ਮਰਦੋਸ਼ੁਮਾਰੀ ਜਾਤੀ ਤੌਰ ਤੇ ਕੀਤੀ ਜਾ ਰਹੀ ਆ, ਇਹਦੇ ਵਿੱਚ ਪਤਾ ਲੱਗ ਜਾਏਗਾ।
ਹੂੰ
ਜੀ।
ਹੂੰ ਠੀਕ ਹੈ ਗਰੇਵਾਲ ਸਾਹਿਬ, ਸ਼ੁਕਰੀਆ ਤੁਹਾਡਾ। ਤਾਂ ਇੱਕ ਵਫਦ ਐਸਜੀਪੀਸੀ ਦਾ ਜਲਦ ਜਾਏਗਾ ਔਰ ਸਾਰਾ ਮਾਮਲਾ ਘੋਖਿਆ ਜਾਏਗਾ, ਫਿਰ ਉਸ ਤੋਂ ਬਾਅਦ ਹੀ ਅਗਲੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏਗੀ। ਦੂਸਰੇ ਪਾਸੇ ਕਿਉਂਕਿ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਇਹ ਮਾਮਲਾ ਆਇਆ ਹੈ, ਤਾਂ ਪ੍ਰਸ਼ਾਸਨ ਦੀ ਤਰਫੋਂ ਵੀ ਵਿਭਾਗੀ ਜਾਂਚ ਉਸ ਦੀ ਗੱਲ ਕਹੀ ਜਾ ਰਹੀ ਹੈ ਕਿ ਇਸ ਮਾਮਲੇ ਦੇ ਵਿੱਚ ਮੈਜਿਸਟ੍ਰੇਟ ਜਾਂਚ ਕਰਵਾਈ ਜਾਏਗੀ। ਤਾਂ ਇਹ ਪੂਰਾ ਮਾਮਲਾ ਔਰ ਇਸ ਨੇ ਹਰ ਕਿਸੇ ਦੀਆਂ ਦਾ ਧਿਆਨ ਜਿਹੜਾ ਆਪਣੇ ਵੱਲ ਖਿੱਚਿਆ ਹੈ, ਕਿਉਂਕਿ ਇਹ ਗਿਣਤੀ ਬਹੁਤ ਵੱਡੀ ਹੈ, ਤਿੰਨ ਹਜ਼ਾਰ ਸਿੱਖ ਦੱਸੇ ਜਾ ਰਹੇ ਨੇ ਔਰ ਧਰਮ ਪਰਿਵਰਤਨ ਇਹ ਨੈਕਸਸ ਜੋ ਪੂਰਾ ਦੇਸ਼ ਅੰਦਰ ਹੀ, ਸਿਰਫ ਇੱਕ ਪਾਰਟਿਕੂਲਰ ਸਟੇਟ ਦੀ ਗੱਲ ਨਹੀਂ ਹੈ, ਇਹ ਪੂਰੇ ਦੇਸ਼ ਅੰਦਰ ਹੀ ਇਹ ਖੇਡ, ਇਹ ਗੇਮ ਚੱਲ ਰਹੀ ਹੈ ਧਰਮ ਪਰਿਵਰਤਨ ਦੀ, ਜਿੱਥੇ ਪੈਸਿਆਂ ਦਾ ਲਾਲਚ ਦੇ ਕੇ, ਜਿਵੇਂ ਇੱਕ ਮਹਿਲਾ ਦੀ ਤਰਫੋਂ ਵੀ ਇਹ ਜਾਣਕਾਰੀ ਦਿੱਤੀ ਜਾ ਰਹੀ ਸੀ ਕਿ ਉਹਨਾਂ ਦੇ ਨਾਲ ਵਾਅਦਾ ਕੀਤਾ ਗਿਆ ਕਿ ਦੋ ਲੱਖ ਰੁਪਏ ਉਹਨਾਂ ਨੂੰ ਦਿੱਤੇ ਜਾਣਗੇ, ਹੋਰ ਸਹੂਲਤਾਂ ਵੀ ਦਿੱਤੀਆਂ ਜਾਂਦੀਆਂ ਨੇ, ਲੇਕਿਨ ਜਦੋਂ ਉਹ ਪੈਸਾ ਨਹੀਂ ਮਿਲਿਆ ਉਸ ਦਾ ਵੀ ਉਹ ਜ਼ਿਕਰ ਕਰ ਰਹੇ ਕਿ ਕਿਵੇਂ ਉਹ ਘੁਟਾਲਾ ਅਲੱਗ ਚੱਲ ਰਿਹਾ ਹੈ। ਹਾਲਾਂਕਿ ਉਹ ਮੈਟਰ ਅਲੱਗ ਹੈ, ਲੇਕਿਨ ਲੋਕਾਂ ਨੂੰ ਲਾਲਚ ਦੇ ਕੇ ਧਰਮ ਪਰਿਵਰਤਨ ਕਰਵਾਉਣਾ, ਅਗਰ ਧੱਕੇਸ਼ਾਹੀ ਹੋ ਰਹੀ ਹੈ ਤਾਂ ਬਿਲਕੁਲ ਹੀ ਕ੍ਰਾਈਮ ਦੀ ਸ਼੍ਰੇਣੀ ਚ ਆ ਰਹੀ ਹੈ। ਤਾਂ ਅਜਿਹੇ 'ਚ ਹੁਣ ਕਿਉਂਕਿ ਮਾਮਲੇ ਵੱਧ ਰਹੇ ਨੇ ਸਮੇਂ ਦੇ ਨਾਲ, ਇਸ ਲਈ ਇਹ ਮਾਮਲਾ ਹੋਰ ਜ਼ਿਆਦਾ ਸੰਜੀਦਾ ਹੁੰਦਾ ਹੋਇਆ। ਔਰ ਐਸਜੀਪੀਸੀ ਦੇ ਮੈਂਬਰ ਜਿਵੇਂ ਸਾਡੇ ਨਾਲ ਜਾਣਕਾਰੀ ਉਹ ਸਾਂਝੀ ਕਰ ਰਹੇ ਸੀ ਕਿ ਜਲਦ ਹੁਣ ਇੱਕ ਵਫਦ ਜਿਹੜਾ ਉਹ ਭੇਜਿਆ ਜਾਏਗਾ ਔਰ ਉੱਥੇ ਜਾ ਕੇ ਉਹ ਪੂਰੇ ਮਾਮਲੇ ਨੂੰ ਦੇਖੇਗਾ, ਘੋਖੇਗਾ ਔਰ ਜੋ ਆਰੋਪੀ ਹੋਣਗੇ ਉਹਨਾਂ ਦੇ ਖਿਲਾਫ ਸੁਨਿਸ਼ਚਿਤ ਕੀਤਾ ਜਾਏਗਾ ਕਿ ਕਾਨੂੰਨੀ ਕਾਰਵਾਈ ਉਹਨਾਂ ਦੇ ਖਿਲਾਫ ਹੋਏ, ਤਾਂ ਜੋ ਇਸ ਖੇਡ ਨੂੰ, ਇਸ ਗੇਮ ਨੂੰ ਰੋਕਿਆ ਜਾ ਸਕੇ।
समस्या है सतनाम पति प्रधान, ये बहुत लोग हैं इकट्ठे होके एक तरफ इकट्ठे होके हमारे घर वाले को तो ईसाई बना दिया, हमको दबाव बना रहा है। हमने मना करा कि हम नहीं बनेंगे तो हमारा बहुत नुकसान घर पे कर दिया, गन्ना जोत दिया, हरी भरी फसल जोत दिया, बच्चों को मारपीट करा।
क्या लालच क्या देता है ईसाई के लिए, क्या कहता है?
सरकारी योजना देंगे, दो लाख रुपए देंगे, कुछ नहीं दिया। हमारी गेहूं भी दो एकड़ थी, कमेटी में दिया था, कमेटी वाले भी हड़प गए।
नहीं नहीं, मुझे जानकारी हुई चूँकि आज मेरा पहला दिन है और ये बड़ा गंभीर विषय है, इस पर हम लोग बड़ी गंभीरता से इस पर और बड़ी कठोर कार्रवाई करेंगे।
सर, कुछ शिकायतें भी हुई हैं, कुछ संगठन के लोग आए थे लखनऊ से, उन्होंने आपको शिकायतें भी की है, कुछ परिवारों के नाम भी दिए हैं, वो मिले अभी तक आपको?
नहीं, आज मुझे चूँकि पहला दिन है आज, तो मैंने अभी जानकारी पूछी है कि क्या क्या चीज़ें हैं इसमें, तो इस पर ज़रूर हम लोग कार्रवाई करेंगे।
ਤਾਂ ਡੀਐਮ ਪੀਲੀਭੀਤ ਉਹਨਾਂ ਨੂੰ ਅਸੀਂ ਸੁਣ ਰਹੇ ਸੀ, ਉਹਨਾਂ ਦਾ ਬਿਆਨ ਸੁਣਿਆ। ਹਾਲਾਂਕਿ ਉਹਨਾਂ ਨੇ ਇਹ ਦਲੀਲ ਦਿੱਤੀ ਕਿ ਉਹਨਾਂ ਦਾ ਫਸਟ ਡੇ ਹੈ ਡਿਊਟੀ ਤੇ, ਲੇਕਿਨ ਮਾਮਲਾ ਗੰਭੀਰ ਹੈ, ਇਸ ਲਈ ਗੰਭੀਰਤਾ ਦੇ ਨਾਲ ਹੀ ਇਸ ਮਾਮਲੇ ਦੇ ਵਿੱਚ ਜਾਂਚ ਅੱਗੇ ਕੀਤੀ ਜਾਏਗੀ। ਤਾਂ ਇਲਜ਼ਾਮ ਜੋ ਲੱਗ ਰਹੇ ਨੇ ਕਿ ਲਾਲਚ ਲੋਕਾਂ ਨੂੰ ਦਿੱਤਾ ਜਾ ਰਿਹਾ ਹੈ ਔਰ ਕਈ ਥਾਈਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੂੰ ਜ਼ਬਰੀ ਜਿਹੜਾ ਡਰਾ ਧਮਕਾ ਕੇ ਉਹਨਾਂ ਤੋਂ ਧਰਮ ਪਰਿਵਰਤਨ ਉਹਨਾਂ ਦਾ ਕਰਵਾਇਆ ਜਾ ਰਿਹਾ ਹੈ। ਤਾਂ ਇਹ ਇਹ ਅੰਕੜਾ ਸਿਰਫ ਸਿੱਖਾਂ ਦਾ ਹੈ, ਜੋ ਤਿੰਨ ਹਜ਼ਾਰ ਗਿਣਤੀ ਅਸੀਂ ਦੱਸ ਰਹੇ ਹਾਂ, ਇਹ ਸਿਰਫ ਸਿੱਖ ਪਰਿਵਾਰ ਹੀ ਨੇ ਜਾਂ ਸਿੱਖ ਹੀ ਨੇ। ਡੇਢ ਸੌ ਤੋਂ ਜ਼ਿਆਦਾ ਪਰਿਵਾਰ ਦੱਸੇ ਜਾ ਰਹੇ ਨੇ ਔਰ ਤਿੰਨ ਹਜ਼ਾਰ ਇਹ ਗਿਣਤੀ। ਤਾਂ ਅਜਿਹੇ 'ਚ ਬੀਜੇਪੀ ਆਗੂ ਪ੍ਰਿਤਪਾਲ ਸਿੰਘ ਬਲੀਆਵਾਲ ਸਾਡੇ ਨਾਲ ਜੁੜੇ ਨੇ। ਸਰ, ਸਵਾਗਤ ਹੈ ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ ਦੇ ਉੱਤੇ ਤੁਹਾਡਾ। ਇਹ ਬਹੁਤ ਵੱਡੀ ਗਿਣਤੀ ਹੈ ਸਰ, ਤਿੰਨ ਹਜ਼ਾਰ ਸਿੱਖ ਜਿਨ੍ਹਾਂ ਦਾ ਧਰਮ ਪਰਿਵਰਤਨ ਕੀਤਾ ਗਿਆ ਹੈ। ਅਜਿਹੇ 'ਚ ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਇਹੀ ਸਮੱਸਿਆ ਪੰਜਾਬ ਦੇ ਵਿੱਚ ਵੀ ਬਹੁਤ ਤੇਜ਼ੀ ਦੇ ਨਾਲ ਜਿਹੜੀ ਹੈ ਉਹ ਵੱਧ ਰਹੀ ਹੈ?
ਦੇਖੋ, ਮੈਨੂੰ ਇਸ ਤਿੰਨ ਹਜ਼ਾਰ ਸਿੱਖਾਂ ਦੇ ਆંકੜੇ ਦੀ ਖਬਰ ਦੀ ਪੂਰੀ ਡਿਟੇਲ ਤਾਂ ਨਹੀਂ ਪਤਾ, ਬਟ ਅਗਰ ਐਸਾ ਕੋਈ ਇਸ਼ੂ ਹੋਇਆ ਵਾ ਤਾਂ ਬੜਾ ਹੀ ਚਿੰਤਾਜਨਕ ਤੇ ਬੜਾ ਹੀ ਖੌਫਨਾਕ ਗੱਲ ਹੈ।
ਜੀ ਹੂੰ
ਸਿੱਖਾਂ ਦਾ ਧਰਮਾਂਤਰਨ ਕਰਾਉਣਾ ਮਤਲਬ ਜਿਨ੍ਹਾਂ ਦੇ ਗੁਰੂਆਂ ਨੇ ਦੂਜੇ ਧਰਮ ਦੀ ਰੱਖਿਆ ਲਈ ਆਪਦੀ ਕੁਰਬਾਨੀ ਦਿੱਤੀ ਹੋਵੇ ਤੇ ਅੱਜ ਜੇ ਸਾਡੇ ਲੋਕ ਉਧਰ ਨੂੰ ਤੁਰ ਪਏ ਨੇ ਤਾਂ ਬਹੁਤ ਮਾੜੀ ਗੱਲ ਹੈ ਤੇ ਬੜੀ ਚਿੰਤਾ ਦਾ ਵਿਸ਼ਾ ਹੈ। ਐਸਜੀਪੀਸੀ ਨੂੰ ਜਾਗਣਾ ਚਾਹੀਦਾ, ਗੁਰਦੁਆਰਾ ਕਮੇਟੀਆਂ ਨੇ ਜਿਹੜੀਆਂ ਉਹਨਾਂ ਨੂੰ ਜਾਗਣਾ ਚਾਹੀਦਾ ਵਾ ਕਿ ਤੇ ਇਹਦੇ ਤੇ ਕੜਾ ਕਾਨੂੰਨ ਵੀ ਬਣਨਾ ਚਾਹੀਦਾ। ਮੈਂ ਤਾਂ ਇਸ ਗੱਲ ਦਾ ਵੀ ਹਾਮੀ ਹੈਗਾ ਕਿ ਜਿਹੜਾ ਪਿਛਲੇ ਦਿਨੀ ਵੀ ਅਸੀਂ ਇਸ ਚੀਜ਼ ਦੇ ਉੱਪਰ ਚਰਚਾ ਕੀਤੀ ਸੀ ਕਿ ਪੰਜਾਬ 'ਚ ਵੀ ਐਸਾ ਕੋਈ ਕਾਨੂੰਨ ਆਵੇ ਤੇ ਬਾਕੀ ਸਟੇਟਾਂ ਦੇ ਵਿੱਚ ਵੀ ਆਵੇ ਜਿੱਥੇ ਐਸੀਆਂ ਚੀਜ਼ਾਂ ਜੇ ਜੋ ਕੋਈ ਜਬਰੀ ਕਰਵਾ ਰਿਹਾ ਜਾਂ ਪੈਸੇ ਦੇ ਲਾਲਚ ਨਾਲ ਕਰਵਾ ਰਿਹਾ ਜਾਂ ਕਿਸੇ ਹੋਰ ਚੀਜ਼ ਕਰਕੇ ਕਰਵਾ ਰਿਹਾ, ਤਾਂ ਇਸ ਦੇ ਉੱਪਰ ਕੜੇ ਕਾਨੂੰਨ ਹੋਣੇ ਚਾਹੀਦੇ ਨੇ।
ਹੂੰ
ਕਿਉਂਕਿ ਪਿਛਲੇ ਦਿਨੀ ਵੀ ਆਪਾਂ ਇੱਥੇ ਪੰਜਾਬ 'ਚ ਵੀ ਵੇਖਿਆ ਕਿ ਲੋਕਾਂ ਨੂੰ ਫੋਰਸਫੁਲੀ ਕਨਵਰਟ ਕਰਾਇਆ ਜਾ ਰਿਹਾ, ਪੈਸੇ ਦੇ ਲਾਲਚ ਨਾਲ ਕਰਾਇਆ ਜਾ ਰਿਹਾ।
ਜੀ ਹੂੰ
ਉਹ ਜਿਹੜੇ ਜਾਦੂ ਟੂਣੇ ਕਰਦੇ ਸੀ ਉਹ ਅੱਜ ਕੱਲ੍ਹ ਜੇਲ੍ਹ ਦੇ ਅੰਦਰ ਹੈਗੇ ਨੇ, ਜਿਹੜੇ ਆਪ ਦੀਆਂ ਚੀਜ਼ਾਂ ਕਰਦੇ ਸੀਗੇ।
ਜੀ
ਸੋ ਇੱਕ ਚਿੰਤਾ ਦਾ ਵਿਸ਼ਾ ਜ਼ਰੂਰ ਆ, ਬਟ ਮੈਨੂੰ ਵੀ ਇਸ ਚੀਜ਼ ਦੀ ਜਿਹੜੀ ਤਿੰਨ ਹਜ਼ਾਰ ਦੇ ਆંਕੜੇ ਦੀ ਗੱਲ ਆ ਜਾਂ ਉੱਥੋਂ ਦੇ ਫੈਕਟਸ ਐਂਡ ਫਿਗਰ ਨੇ, ਉਹਦੀ ਹਜੇ ਮੈਨੂੰ ਜਾਣਕਾਰੀ ਅਨਅਵੇਲੇਬਲ ਹੈਗੀ ਆ, ਤੇ ਮੈਂ ਉਹਦੀ ਜਾਣਕਾਰੀ ਲੈ ਕੇ ਬਾਕੀ ਡਿਟੇਲ ਦੇ ਵਿੱਚ ਤਾਂ ਦੱਸ ਪਾਵਾਂਗੇ ਉਸ ਇਸ਼ੂ ਦੇ ਉੱਪਰ ਦੀ।
ਜੀ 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 ਬਲੀਏਵਾਲ ਸਾਹਿਬ, ਇੱਕ ਤੁਸੀਂ ਜ਼ਿਕਰ ਕੀਤਾ ਕਿ ਐਸਜੀਪੀਸੀ ਜਾਗੇ, ਹਾਲਾਂਕਿ ਉਹਨਾਂ ਦੇ ਨਾਲ ਵੀ ਤੁਹਾਡੇ ਤੋਂ ਪਹਿਲਾਂ ਗੱਲ ਹੋਈ, ਐਸਜੀਪੀਸੀ ਦੇ ਮੈਂਬਰ ਗਰੇਵਾਲ ਸਾਹਿਬ, ਉਹ ਕਹਿ ਰਹੇ ਨੇ ਕਿ ਅਸੀਂ ਵਫਦ ਭੇਜ ਰਹੇ ਹਾਂ, ਜਲਦੀ ਜਾਏਗਾ ਉੱਤਰ ਪ੍ਰਦੇਸ਼ ਔਰ ਪੂਰਾ ਮਾਮਲਾ ਅਸੀਂ ਜਾ ਕੇ ਵੇਖਾਂਗੇ। ਲੇਕਿਨ ਦੂਸਰੀ ਗੱਲ ਸਰ, ਇੱਕ ਗੱਲ ਇਹ ਕਿ ਜੋ ਅਸੀਂ ਜਾਤੀ ਜਨਗਣਨਾ ਦਾ ਜ਼ਿਕਰ ਕਰ ਰਹੇ ਹਾਂ, ਅਗਰ ਉਹ ਹੋ ਪਾਈ ਤਾਂ ਉਸ ਤੋਂ ਬਾਅਦ ਸੰਭਵ ਹੋਏਗਾ ਫਿਰ ਕਾਨੂੰਨ ਦਾ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਕਾਨੂੰਨ ਹੋਣਾ ਚਾਹੀਦਾ ਹੈ, ਤਾਂ ਉਹ ਰਾਹ ਫਿਰ ਪੱਧਰਾ ਹੋਏਗਾ ਉਸ ਦੇ ਨਾਲ?
ਦੇਖੋ, ਜਾਤੀ ਜਨਗਣਨਾ ਇੱਕ ਡਿਫਰੈਂਟ ਟੌਪਿਕ ਆ, ਉਹਦੇ ਦੇ ਵਿੱਚ ਤੁਹਾਨੂੰ ਆਪਦੀ ਜਾਤ ਤੇ ਉਸ ਵੇਲੇ ਜਦੋਂ ਤੁਸੀਂ ਜਿਹੜੀ ਕਮਿਊਨਿਟੀ ਨਾਲ ਸੰਬੰਧਿਤ ਸੀ ਉਹਦੀ ਡਿਟੇਲ ਦੱਸਣੀ ਪਊਗੀ, ਠੀਕ ਹੈ, ਤੇ ਉਹ ਇੱਕ ਸੈਪਰੇਟ ਟੌਪਿਕ ਆ। ਬਟ ਗੱਲ ਇਹ ਹੈ ਕਿ ਜਿਹੜੀ ਲਾਲਚ ਲੱਗ ਲੱਗ ਕੇ ਜਾਂ ਕਿਸੇ ਨੂੰ ਫੋਰਸਫੁਲੀ ਕਰਕੇ ਕਨਵਰਜਨ ਚੱਲ ਰਹੀਆਂ, ਜਿਹੜੀਆਂ ਪਿਛਲੇ ਦਿਨਾਂ ਵੀ ਆਪਾਂ ਵੇਖੀਆਂ ਨੇ, ਬੜਾ ਹੀ ਲਾਰਜ ਨੰਬਰ ਆ ਉਸ ਚੀਜ਼ ਦੇ ਉੱਪਰ, ਤਾਂ ਕਿਤੇ ਨਾ ਕਿਤੇ ਘਾਟ ਤਾਂ ਪ੍ਰਚਾਰ ਦੀ ਵੀ ਹੈਗੀ ਹੈ ਨਾ।
ਜੀ ਹੂੰ
ਉਹਨਾਂ ਦਾ ਪ੍ਰਚਾਰ ਉਹ ਸਾਡੇ ਪ੍ਰਚਾਰ ਨਾਲੋਂ ਜ਼ਿਆਦਾ ਭਾਰੀ ਹੈ। ਐਜ਼ ਅ ਸਿੱਖ ਗੱਲ ਕਰ ਰਿਹਾ, not as a political man, as a Sikh ਗੱਲ ਕਰ ਰਿਹਾ ਕਿ ਸਾਡੇ ਪ੍ਰਚਾਰ ਦੇ ਵਿੱਚ ਕਿਤੇ ਨਾ ਕਿਤੇ ਘਾਟ ਤਾਂ ਜ਼ਰੂਰ ਹੈ ਫਿਰ।
ਜੀ ਜੀ
ਤੇ ਜੇ ਲੋਕੀ ਸਾਡੇ ਕਨਵਰਟ ਹੋ ਕੇ ਦੂਜੇ ਪਾਸੇ ਜਾ ਰਹੇ ਨੇ, ਆਪਾਂ ਆਪਦੇ ਇਤਿਹਾਸ ਨੂੰ ਦੱਸਣ ਦੇ ਵਿੱਚ ਨਾਕਾਮਯਾਬ ਹੋ ਰਹੇ ਹਾਂ, ਸਾਡੇ ਗੁਰੂਆਂ ਦੀ ਸ਼ਹਾਦਤ ਬਾਰੇ ਦੱਸਣ ਨੂੰ ਉਹਨਾਂ ਦੇ ਉੱਪਰ ਨਾਕਾਮਯਾਬ ਹੋ ਰਹੇ ਹਾਂ ਕਿ ਆਪਾਂ ਤਾਂ ਇੰਨੇ ਤਸੀਹੇ ਝੱਲੇ ਤਾਂ ਨਹੀਂ ਆਪਦਾ ਸਿਰ ਛੱਡਿਆ, ਤੇ ਅੱਜ ਉਹ ਕੁਝ ਲਾਲਚ ਲੱਗ ਲੱਗ ਕੇ ਜਾਂ ਕੁਝ ਜਬਰੀ ਅਗਰ ਇਹ ਜਿਹੀਆਂ ਫੋਰਸਫੁਲੀ ਕਰਕੇ ਕਰਾਇਆ ਜਾ ਰਿਹਾ ਤਾਂ ਇੱਕ ਬੜੀ ਮੰਦਭਾਗੀ ਘਟਨਾ ਹੈਗੀ ਹੈ।
ਹੂੰ ਜੀ
ਇਹਦੇ ਲਈ ਤਾਂ ਪੂਰੇ ਜਿੰਨਾ ਵੀ ਸਿੱਖ ਜਗਤ ਹੈ, ਇਕੱਲੀ ਮੈਂ ਐਸਜੀਪੀਸੀ ਦੀ ਗੱਲ ਨਹੀਂ ਕਰ ਰਿਹਾ, ਜਿੰਨੀਆਂ ਵੀ ਸਾਡੀਆਂ ਮੈਨੇਜਮੈਂਟ ਕਮੇਟੀਆਂ ਆ, ਚਾਹੇ ਉਹ ਹਰਿਆਣਾ ਦੀ ਆ, ਦਿੱਲੀ ਦੀ ਆ, ਪਟਨਾ ਦੀ ਹੈ ਜਾਂ ਬਾਕੀ ਜਗ੍ਹਾ ਦੀਆਂ ਨੇ, ਉਹਨਾਂ ਨੂੰ ਇਸ ਲਈ ਤਾਂ ਸੀਰੀਅਸ ਹੋਣਾ ਹੀ ਪਊਗਾ। ਇਹ ਸਿੱਖ ਮੈਂ ਗੱਲ ਕਰ ਰਿਹਾ ਕਿ ਸਾਰਿਆਂ ਨੂੰ ਸਿਰ ਜੋੜ ਕੇ ਆਪਾਂ ਨੂੰ ਇਸ ਆਪ ਦੇ ਇਤਿਹਾਸ ਬਾਰੇ ਉਹਨਾਂ ਕੋਲ ਜਾਗਰੂਕਤਾ ਕਰਾਉਣੀ ਚਾਹੀਦੀ। ਤੇ ਪੀਲੀਭੀਤ ਤਾਂ ਐਸੀ ਜਗ੍ਹਾ ਹੈ ਜਿੱਥੇ ਬਹੁਤ ਜ਼ਿਆਦਾ ਸਿੱਖ ਆਬਾਦੀ ਵਸਦੀ ਹੈਗੀ ਹੈ, ਬਹੁਤ ਜ਼ਿਆਦਾ ਸਿੱਖ ਲੋਕ ਵਸਦੇ ਆ, ਉੱਥੇ ਗੁਰਦੁਆਰਾ ਸਾਹਿਬਾਨ ਨੇ, ਬਾਕੀ ਚੀਜ਼ਾਂ ਨੇ। ਪਰ ਐਸੀ ਘਟਨਾ ਮੇਰੇ ਲਈ ਤਾਂ ਇੱਕ ਝੰਜੋੜਨ ਵਾਲੀ ਗੱਲ ਹੈ ਕਿ ਤਿੰਨ ਹਜ਼ਾਰ ਸਿੱਖ, ਤੀਹ ਦਾ ਵੀ ਹੁੰਦਾ ਤਾਂ ਵੀ ਇੱਕ ਵੱਡਾ ਨੰਬਰ, ਜਿਹੜਾ ਤਿੰਨ ਹਜ਼ਾਰ ਦਾ ਨੰਬਰ ਦੱਸਦਾ, ਜਿਹੜਾ ਕਿ ਬਹੁਤ ਹੀ ਚਿੰਤਾਜਨਕ ਵਿਸ਼ਾ ਹੈ।
ਜੀ ਬਲੀਵਾਲ ਸਾਹਿਬ, ਕਿਉਂਕਿ ਉੱਤਰ ਪ੍ਰਦੇਸ਼ 'ਚ ਬੀਜੇਪੀ ਦੀ ਸਰਕਾਰ ਹੈ, ਅਜਿਹੇ 'ਚ ਪੰਜਾਬ ਬੀਜੇਪੀ ਦੇ ਜੋ ਲੀਡਰਸ਼ਿਪ ਹੈ ਜਾਂ ਤੁਸੀਂ ਉਹ, ਕਿਉਂਕਿ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਉਹ ਵੀ ਇਸ ਤੇ ਜ਼ਿਕਰ ਕਰਦੇ ਰਹੇ ਨੇ, ਹਿੰਦੂ ਪਰਿਵਾਰ ਨੇ ਉਹ ਵੀ ਕਨਵਰਟ ਉਹਨਾਂ ਦਾ ਜਿਹੜਾ ਧਰਮ ਪਰਿਵਰਤਨ ਈਸਾਈ ਧਰਮ 'ਚੋਂ ਜਾ ਰਹੇ ਨੇ, ਸਿੱਖ ਵੀ ਜਾ ਰਹੇ ਨੇ, ਅਜਿਹੇ 'ਚ ਤੁਸੀਂ ਕੋਈ ਅਜਿਹੀ ਕੋਈ ਕਾਰਵਾਈ ਕਰੋਗੇ, ਪਹੁੰਚ ਕਰੋਗੇ ਕਿ ਮੁੱਖ ਮੰਤਰੀ ਦੇ ਧਿਆਨ ਤੱਕ ਇਹ ਗੱਲ ਲਿਆਂਦੀ ਜਾਏ ਪੰਜਾਬ ਬੀਜੇਪੀ ਦੀ ਤਰਫੋਂ?
ਤੇ ਮੈਨੂੰ ਲੱਗਦਾ ਕਿ ਇਹਨਾਂ ਮੈਂ ਉਹੀ ਗੱਲ ਕਰ ਰਿਹਾ ਕਿ ਸਾਨੂੰ ਮੈਨੂੰ ਵੀ ਹਜੇ ਤੁਸੀਂ ਇੱਕ ਕਾਲ ਆਈ ਹੈ ਤੇ ਮੈਨੂੰ ਇਸ ਚੀਜ਼ ਦਾ ਪਤਾ ਲੱਗਿਆ।
ਜੀ ਜੀ
ਲੈਟ ਸਾਨੂੰ ਵੀ ਇੱਕ ਵਾਰ ਫੈਕਟਸ ਐਂਡ ਫਿਗਰ ਚੈੱਕ ਕਰ ਲਈਏ ਕੀ ਇਸ਼ੂ ਆ, ਕਿਵੇਂ ਕੀ ਹੋਇਆ, ਕਿੱਧਰ ਉਹਨਾਂ ਦੀ ਕਨਵਰਜਨ ਹੋਈ ਹੈ, ਕਿਵੇਂ ਹੋਈ ਹੈ।
ਜੀ ਜੀ
ਤਾਂ ਜ਼ਰੂਰ ਅਸੀਂ ਯੋਗੀ ਜੀ ਨੂੰ ਜਾ ਕੇ, ਸਾਡਾ ਇੱਕ ਵਫਦ ਜਾ ਕੇ ਮਿਲੂਗਾ। ਮੈਂ ਅੱਜ ਹੁਣੇ ਗੱਲ ਕਰਦਾ ਵਿਦਨ ਦਾ ਕਿ ਇਸ ਚੀਜ਼ ਨੂੰ ਸਾਨੂੰ ਸੀਰੀਅਸਲੀ ਲੈਣਾ ਚਾਹੀਦਾ। ਤੇ ਉੱਥੇ ਜਿਹੜਾ ਧਰਮ ਪਰਿਵਰਤਨ ਦਾ ਕਾਨੂੰਨ ਹੈਗਾ, ਜਿਹੜਾ ਮੇਰੇ ਹਿਸਾਬ ਨਾਲ ਉੱਥੇ ਇੰਪਲੀਮੈਂਟ ਹੈਗਾ ਵਾ, ਮੈਨੂੰ ਚੈੱਕ ਕਰਨਾ ਪੈਣਾ। ਅਗਰ ਉਹ ਇੰਪਲੀਮੈਂਟ ਹੋਇਆ ਤਾਂ ਫਿਰ ਅਸੀਂ ਜ਼ਰੂਰ ਕੋਈ ਨਾ ਕੋਈ ਉੱਥੇ ਕਾਨੂੰਨੀ ਕਾਰਵਾਈ ਤੇ ਬਾਕੀ ਚੀਜ਼ਾਂ ਜ਼ਰੂਰ ਕਰਾਵਾਂਗੇ ਜਾ ਕੇ। ਬਟ ਮੈਂ ਫਿਰ ਉਹੀ ਕਹਿ ਰਿਹਾ ਕਿ ਹਜੇ ਮੈਨੂੰ ਇਹਦੀ ਪੂਰੀ ਜਾਣਕਾਰੀ ਨਹੀਂ ਹੈਗੀ, ਮੈਨੂੰ ਤੁਹਾਡੇ ਕਾਲ ਤੋਂ ਹੀ ਪਤਾ ਲੱਗਿਆ।
ਬਲੀ ਬਲੀਵਾਲ ਸਾਹਿਬ, ਅਗਰ ਤੁਸੀਂ ਇੱਕ ਦੋ ਮਿੰਟ ਸਾਨੂੰ ਦੋ, ਕੀਮਤੀ ਸਮਾਂ ਤੁਹਾਡਾ ਚਾਹਾਂਗੇ, ਮੈਂ ਰਿਐਕਸ਼ਨ ਤੁਹਾਨੂੰ ਸੁਣਾਉਂਦੀ ਹਾਂ, ਉੱਥੇ ਦੇ ਜੋ ਅਧਿਕਾਰੀ ਨੇ ਉਹ ਕੀ ਆਖ ਰਹੇ ਨੇ, ਮੈਜਿਸਟ੍ਰੇਟ ਜਾਂਚ ਦੀ ਵੀ ਜਿਹੜੀ ਉਹ ਗੱਲ ਆਖੀ ਜਾ ਰਹੀ ਹੈ, ਉਹ ਪਹਿਲਾਂ ਤੁਹਾਨੂੰ ਸਰ ਰਿਐਕਸ਼ਨ ਸੁਣਾਉਂਦੀ ਹਾਂ, ਫਿਰ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਵੀ ਸਾਡੇ ਨਾਲ ਜੁੜੇ ਹੋਏ ਨੇ, ਕਿਉਂਕਿ ਸਭ ਨੂੰ ਮਿਲ ਕੇ ਹੰਭਲਾ ਮਾਰਨਾ ਪਏਗਾ। ਤਾਂ ਬਲੀਵਾਲ ਸਾਹਿਬ, ਥੋੜਾ ਸਮਾਂ ਤੁਹਾਡਾ ਚਾਹੀਦਾ ਹੋਵੇਗਾ, ਰਿਐਕਸ਼ਨ ਸੁਣਦੇ ਆ ਪਹਿਲਾਂ।
समस्या है सतनाम पति प्रधान, ये बहुत लोग हैं इकट्ठे होके एक तरफ इकट्ठे होके हमारे घर वाले को तो ईसाई बना दिया, हमको दबाव बना रहा है। हमने मना करा कि हम नहीं बनेंगे तो हमारा बहुत नुकसान घर पे कर दिया, गन्ना जोत दिया, हरी भरी फसल जोत दिया, बच्चों को मारपीट करा।
क्या लालच क्या देता है ईसाई के लिए, क्या कहता है?
सरकारी योजना देंगे, दो लाख रुपए देंगे, कुछ नहीं दिया। हमारी गेहूं भी दो एकड़ थी, कमेटी में दिया था, कमेटी वाले भी हड़प गए।
नहीं नहीं, मुझे जानकारी हुई चूँकि आज मेरा पहला दिन है और ये बड़ा गंभीर विषय है, इस पर हम लोग बड़ी गंभीरता से इस पर और बड़ी कठोर कार्रवाई करेंगे।
सर, कुछ शिकायतें भी हुई हैं, कुछ संगठन के लोग आए थे लखनऊ से, उन्होंने आपको शिकायतें भी की हैं, कुछ परिवारों के नाम भी दिए हैं, वो मिले अभी तक आपको?
नहीं, आज मुझे चूँकि पहला दिन है आज, तो मैंने अभी जानकारी पूछी है कि क्या क्या चीज़ें हैं इसमें, तो इस पर ज़रूर हम लोग कार्रवाई करेंगे।
ਜੀ, ਤਾਂ ਗਰੇਵਾਲ ਸਾਹਿਬ, ਮੈਂ ਪਹਿਲਾਂ ਤੁਹਾਡਾ ਰੁਖ ਕਰ ਰਹੀ ਹਾਂ। ਤੁਸੀਂ ਡਿਸਟ੍ਰਿਕਟ ਮੈਜਿਸਟ੍ਰੇਟ ਨੂੰ ਸੁਣ ਰਹੇ ਸੀ, ਹਾਲਾਂਕਿ ਉਹਨਾਂ ਨੇ ਇਹ ਕਿਹਾ ਕਿ ਉਹ ਪਹਿਲਾ ਦਿਨ ਹੈ, ਲੇਕਿਨ ਉਹ ਜ਼ਰੂਰ ਇਸ ਮਾਮਲੇ 'ਚ ਕਾਰਵਾਈ ਜਿਹੜੀ ਹੈ ਉਹ ਕਰਨਗੇ। ਤਾਂ ਪ੍ਰਸ਼ਾਸਨ, ਸਥਾਨਕ ਪ੍ਰਸ਼ਾਸਨ ਦਾ ਰਵੱਈਆ ਔਰ ਉਹਨਾਂ ਦੀ ਕਾਰਵਾਈ ਕਰਨ ਦੇ ਇਸ ਗੱਲ ਨੂੰ ਤੁਸੀਂ ਕਿਵੇਂ ਵੇਖਦੇ ਹੋ? ਦੂਸਰਾ, ਕਿੰਨੀ ਜਲਦੀ ਵਫਦ ਜਿਹੜਾ ਉਹ ਜਾ ਰਿਹਾ ਹੈ ਐਸਜੀਪੀਸੀ ਦਾ?
ਦੇਖੋ, ਤੁਹਾਡੀ ਜਾਣਕਾਰੀ ਤੋਂ ਹੀ ਸਾਰਾ ਕੁਝ ਮਿਲਿਆ ਤੇ ਬਲੀਵਾਲ ਸਾਹਿਬ ਹੁਣ ਜਿਵੇਂ ਕਰ ਰਹੇ ਸੀ, ਇਹਨਾਂ ਨੇ ਸਰਕਾਰ ਵੱਲੋਂ ਇਹ ਇੱਕ ਨੁਮਾਇੰਦਾ ਭੇਜ ਕੇ ਗੱਲ ਕੀਤੀ ਆ, ਸ਼ਰੇਆਮ ਦਿਖਾਈ ਦਿੰਦਾ।
ਜੀ। ਹੂੰ ਹੂੰ
ਪਿਛਲੇ ਦਿਨਾਂ ਦੇ ਵਿੱਚ ਸਾਡੀ ਹੋਈਆਂ ਕ੍ਰਿਸਚਨ ਦੇ ਜਿਹੜੇ ਸਾਡੇ ਇਹਨਾਂ ਦੇ ਆਗੂ ਸਾਹਿਬਾਨਾਂ ਦੇ ਨਾਲ, ਉਹਨਾਂ ਨੇ ਜ਼ਿਕਰ ਕੀਤਾ ਕਿ ਸਾਨੂੰ ਕੋਈ ਸਬੂਤ ਦਿਓ। ਹੁਣ ਮੈਂ ਚਾਹੂੰਗਾ ਬਲੀਵਾਲ ਸਾਹਿਬ ਇਸ ਗੱਲ ਲਈ ਥੋੜ੍ਹਾ ਜਿਹਾ ਉਪਰਾਲਾ ਮਾਰਨਗੇ, ਕਿਉਂਕਿ ਇਹ, ਇਹ ਸਿੱਖੀ ਦੇ ਬਾਰੇ ਦੇ ਵਿੱਚ ਜਾਣਦੇ ਵੀ ਆ, ਪਰਿਵਾਰਕ ਰੂਪ ਵਿੱਚ ਇਹਨਾਂ ਦਾ ਪਿਛੋਕੜ ਅੱਛਾ ਹੈ, ਕਿ ਜਾਣ ਉੱਤੇ ਤੇ ਜਿਹੜੇ ਜਿਹੜੇ ਉਹ ਕਹਿ ਰਹੇ ਆ ਕਿ ਸਾਨੂੰ ਦੋ ਲੱਖ ਦਾ ਲਾਲਚ ਦਿੱਤਾ ਸੀ, ਉਹਨਾਂ ਦੇ ਬਿਆਨ ਕਲਮਬੰਦ ਕਰਾਏ ਜਾਣ ਤੇ ਕਰਵਾ ਕੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਇਹ ਇੱਕ ਬਹੁਤ ਵੱਡੀ ਗੱਲ ਆ ਤੇ ਜਿਹਦੀ ਕਾਰਵਾਈ ਹੋਣੀ ਚਾਹੀਦੀ ਆ। ਅਸੀਂ ਵੀ ਆਪਣੇ ਵੱਲੋਂ ਭੇਜੇ ਆ, ਅਸੀਂ ਵੀ ਪ੍ਰਧਾਨ ਸਾਹਿਬ ਨੇ ਕਿਉਂਕਿ ਇਹਦਾ ਗਠਨ ਕਰਨਾ ਹੁੰਦਾ, ਅਸੀਂ ਦੇਖਦੇ ਹਾਂ ਕਿ ਜਲਦੀ ਵਫਦ ਭੇਜਿਆ ਜਾਊਗਾ ਤਾਂ ਕਿ ਉੱਥੋਂ ਦੀ ਰਿਪੋਰਟ ਮੰਗਾਈ ਜਾਵੇ।
ਜੀ।
ਸਾਡਾ ਜਿਹੜਾ ਮਿਸ਼ਨ ਵੀ ਹੁੰਦਾ ਉੱਥੇ, ਅਸੀਂ ਮਿਸ਼ਨ ਤੋਂ ਪਹਿਲਾਂ ਮੰਗਾਉਂਦੇ ਹਾਂ, ਉਹ ਸਾਰੀ ਗੱਲ ਨੂੰ ਗੰਭੀਰਤਾ ਨਾਲ ਲਿਆ ਜਾਊਗਾ।
ਹੂੰ
ਪਰ ਅਸੀਂ ਚਾਹਾਂਗੇ ਕਿ ਜੇ ਸਰਕਾਰ ਦਾ ਆਪਣਾ ਇਸ ਗੱਲ ਬਾਰੇ ਪਾਸੇ ਧਿਆਨ ਗਿਆ ਤੇ ਮੈਜਿਸਟ੍ਰੇਟ ਸਾਹਿਬ ਦੀ ਡਿਊਟੀ ਲੱਗੀ ਆ, ਤਾਂ ਇਹਨਾਂ ਦੇ ਬਿਆਨ ਕਲਮਬੰਦ ਕਰਕੇ ਜਿਨ੍ਹਾਂ ਦੇ ਜਿਨ੍ਹਾਂ ਨੇ ਇਹ ਸਾਰੀ ਗੱਲ ਕੀਤੀ ਉਹਨਾਂ ਦੇ ਖਿਲਾਫ ਪੂਰੀ ਜਿਹੜੀ ਆ ਕਾਰਵਾਈ ਕੀਤੀ ਜਾਵੇ, ਕਿਉਂਕਿ ਕ੍ਰਿਸਚੈਨਿਟੀ ਦੇ ਜਿਹੜੇ ਆਗੂ ਆ ਬਹੁਤ ਵਾਰ ਇਹ ਗੱਲ ਕਹਿੰਦੇ ਆ ਕਿ ਅਸੀਂ ਕਿਸੇ ਨੂੰ ਲਾਲਚ ਨਹੀਂ ਦਿੰਦੇ।
ਹੂੰ
ਜੇ ਇਸ ਤਰ੍ਹਾਂ ਦੀਆਂ ਗੱਲਾਂ ਸੁਣਨ ਵਿੱਚ ਸਾਨੂੰ ਇੱਕ ਇੱਕ ਬੰਦੇ ਦੀ ਗੱਲ ਸੁਣਨ 'ਚ, ਇੱਕ ਪਰਿਵਾਰ ਦੀ ਸੁਣਨ ਵਿੱਚ ਆਈ ਆ, ਤਾਂ ਮਤਲਬ ਹੋਰ ਕਿੰਨੇ ਕੁ ਹੋਣਗੇ।
ਜੀ ਜੀ
ਸੋ ਇਹਨੂੰ ਸਾਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ। ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਹੈ, ਪਰ ਇਸ ਤਰ੍ਹਾਂ ਦਾ ਲਾਲਚ ਦੇ ਕੇ ਧਰਮ ਤਬਦੀਲੀ ਜਿਹੜੀ ਆ, ਇਹ ਕਿਤੇ ਵੀ ਕਿਸੇ ਵੀ ਧਰਮ ਲਈ ਬਰਦਾਸ਼ਤ ਨਹੀਂ ਹੈ। ਜੀ।
ਜੀ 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 ਬਲੀਵਾਲ ਸਾਹਿਬ।
ਜੀ ਦੇਖੋ, ਤੁਸੀਂ ਇੱਕ ਬਾਈਟ ਸੁਣਾਈ ਆ, ਬਿਲਕੁਲ ਉਹਦੇ ਤੇ ਅਸੀਂ facts and figure let me check out ਤੇ ਅਸੀਂ ਆਪਦੇ ਵਿਦਇਨ ਦਾ ਪਾਰਟੀ ਇਸ ਚੀਜ਼ ਨੂੰ ਰੱਖਦੇ ਹਾਂ ਤੇ ਇਹਦੀ ਜਿਹੜੀ ਕੰਪਲੇਂਟ ਹੈ ਜਾਂ ਇੱਕ ਹੁਣੇ ਹੀ ਅੱਜ ਹੀ ਯੋਗੀ ਜੀ ਦੇ ਨੋਟਿਸ 'ਚ ਵੀ ਇਸ ਚੀਜ਼ ਨੂੰ ਲਿਆਂਦਾ ਜਾਊਗਾ।
ਜੀ, ਠੀਕ ਹੈ।
ਤੇ ਜਿਹੜੀ ਵਫਦ ਦੀ ਗੱਲ ਆ, ਉਹ ਜਿਵੇਂ ਆਰਗੇਨਾਈਜੇਸ਼ਨ ਦਾ ਸੈਟਅਪ ਹੈਗਾ, ਪ੍ਰਧਾਨ ਜੀ ਦੇ ਨੌਲੇਜ 'ਚ ਲਿਆ ਕੇ ਤੇ ਬਾਕੀ ਸਾਡੇ ਸੰਗਠਨ ਮੰਤਰੀ ਦੇ ਨੌਲੇਜ 'ਚ ਲਿਆ ਕੇ ਇਸ ਚੀਜ਼ ਦੇ ਉੱਪਰ ਵਫਦ ਦੀ ਲੋੜ ਪਈ, ਕੋਸ਼ਿਸ਼ ਕਰਾਂਗੇ ਪਹਿਲਾਂ ਹੀ ਅੱਜ ਹੀ ਇਸ ਚੀਜ਼ ਦਾ ਕੋਈ ਨਾ ਕੋਈ ਇਹਦਾ ਸਮਾਧਾਨ ਕੀਤਾ ਜਾਵੇ।
ਹੂੰ
ਤੇ ਜਿਵੇਂ ਗਰੇਵਾਲ ਸਾਹਿਬ ਨੇ ਵੀ ਕਿਹਾ ਕਿ ਇਹਨਾਂ ਵੱਲੋਂ ਵੀ ਇੱਕ ਜਾਊਗਾ, ਪਰ ਉਹਦੇ 'ਚ ਕਿਤੇ ਨਾ ਕਿਤੇ ਫਿਰ ਉਹੀ ਗੱਲ ਆ ਗਈ ਨਾ ਜੀ, ਕਿਤੇ ਨਾ ਕਿਤੇ ਪ੍ਰਚਾਰ ਪ੍ਰਸਾਰ ਦੇ ਵਿੱਚ ਸਾਰਿਆਂ ਨੂੰ ਹੀ ਸੋਚਣਾ ਪੈਣਾ ਐਜ਼ ਅ ਸਿੱਖ ਕਿ ਸਾਡੇ ਬੰਦਿਆਂ ਲਈ ਜਿਸ ਹਿਸਾਬ ਨਾਲ ਉਹ ਵੀ ਆਪਦੇ ਆਪ ਨੂੰ ਮਿਨੋਰਟੀ ਦੱਸਦੇ ਆ ਈਸਾਈ ਧਰਮ ਵਾਲੇ ਕਿ ਅਸੀਂ ਤਾਂ ਮਿਨੋਰਟੀ 'ਚ ਆ, ਅਸੀਂ ਉਹਨਾਂ ਦੀ ਪੈਰਵਾਈ ਕਰਦੇ ਕਰਦੇ ਆਪਦੇ ਧਰਮ ਦਾ ਖੋਰਾ ਉਹਨਾਂ ਨੇ ਸਾਡੇ ਇੱਥੇ ਲਾਉਣਾ ਸ਼ੁਰੂ ਕਰਤਾ।
ਜੀ ਹੂੰ ਜੀ
ਪਿਛਲੇ ਦਿਨ ਜੇ ਉਹ ਪਾਸਟਰ ਦੀ ਗੱਲ ਆਈ ਹੋਵੇ, ਉਹ ਜੋ ਆਪਦੇ ਆਪ ਨੂੰ ਰੱਬ ਰੂਪ ਇੱਥੇ ਦਿਖਾਉਂਦਾ ਸੀ ਤੇ ਲੱਖਾਂ ਲੋਕ ਮਗਰ ਲਾਈ ਫਿਰਦਾ ਸੀ, ਵੱਡਾ ਨੰਬਰ ਹੈ ਧਰਮਾਂਤਰ ਦਾ।
ਹੂੰ
ਤੇ ਮੈਂ ਤਾਂ ਇਸ ਚੀਜ਼ ਦੇ ਹਾਮੀ ਆ even in Punjab, even in India, ਕਿ ਜਿਹੜਾ ਜਬਰੀ ਧਰਮ ਪਰਿਵਰਤਨ ਕਰਾਉਣ ਦਾ ਇੱਕ ਕਾਨੂੰਨ ਵੀ ਹੋਣਾ ਚਾਹੀਦਾ ਜਿਹਦੇ ਕਰਕੇ ਇਹਨਾਂ ਚੀਜ਼ਾਂ ਦੇ ਉੱਪਰ ਠੱਲ ਪਾਈ ਜਾ ਸਕੇ, ਕਿਉਂਕਿ ਐਸੀਆਂ ਮਿਸ਼ਨਰੀਜ਼ ਆ ਕੇ ਇੱਥੇ ਸਾਡਾ ਘਾਣ ਕਰ ਰਹੀਆਂ ਸਾਡੇ ਜਿਹੜੇ ਜਾਣੀ ਐਸਸੀ ਭਾਈਚਾਰੇ ਨਾਲ ਸੰਬੰਧਿਤ ਲੋਕ ਆ ਜਾਂ ਗਰੀਬ ਤਬਕੇ ਨਾਲ ਸੰਬੰਧਿਤ ਲੋਕ ਆ। ਜਿਵੇਂ ਇਸ ਬੀਬੀ ਦੱਸਦੀ ਪਈ ਆ ਦੋ ਲੱਖ ਰੁਪਏ ਤੇ ਸਰਕਾਰੀ ਨੌਕਰੀ ਦਾ ਵਾਅਦਾ ਕੀਤਾ ਗਿਆ ਹੈਗਾ ਤੇ ਉਸ ਹਿਸਾਬ ਨਾਲ ਕਰਾਇਆ ਜਾ ਰਿਹਾ, ਕਿਉਂਕਿ ਇੱਥੇ ਵੀ ਐਸੀਆਂ ਘਟਨਾਵਾਂ ਦੋ ਲੱਖ, ਪੰਜ ਲੱਖ, ਫ੍ਰੀ ਸਿਲੰਡਰ, ਫ੍ਰੀ ਪੜ੍ਹਾਈ ਜਾਂ ਬਾਕੀ ਚੀਜ਼ਾਂ ਦੇ ਲਾਲਚ ਦੇ ਕੇ ਸਾਡੇ ਲੋਕਾਂ ਨੂੰ ਕਨਵਰਟ ਕਰਾਇਆ ਗਿਆ।
ਜੀ ਹੂੰ
ਥੋੜਾ ਜਿਹਾ, ਯਾਨੀ ਥੋੜਾ ਨਹੀਂ, ਬਹੁਤ ਜ਼ਿਆਦਾ ਸੀਰੀਅਸ ਵਿਸ਼ੇ ਹੈਗਾ। ਇਸ ਦੇ ਉੱਪਰ ਅੱਗੇ ਜਾ ਕੇ ਯਾਨੀ ਕਿ ਸਾਰਿਆਂ ਨੂੰ ਹੀ, ਜਿੰਨੇ ਵੀ ਸਿੱਖ ਸਮਾਜ ਨਾਲ ਸੰਬੰਧਿਤ ਸਾਡੇ ਲੋਕ ਨੇ, ਚਾਹੇ ਉਹ ਐਸਜੀਪੀਸੀ ਹੈ ਜਾਂ ਬਾਕੀ ਲੋਕ ਜਿੱਥੇ ਵੀ ਸਿੱਖ ਵਸੇ ਹੋਏ ਨੇ, ਉਹਨਾਂ ਨੂੰ ਬੈਠ ਕੇ ਇਸ ਚੀਜ਼ ਦੇ ਉੱਪਰ ਚਿੰਤਨ ਕਰਨ ਦੀ ਜ਼ਰੂਰਤ ਆ ਅਬਵ ਦਾ ਪੋਲਿਟਿਕਸ ਜਾ ਕੇ, ਕਿਉਂਕਿ ਇਹ ਪੋਲੀਟੀਕਲ ਇਸ਼ੂ ਨਹੀਂ ਹੈਗਾ, ਇਹ ਤਾਂ ਧਰਮ ਨਾਲ ਸਾਡੇ ਜੁੜਿਆ ਹੋਇਆ ਇਸ਼ੂ ਆ, ਕਿਉਂਕਿ ਅਸੀਂ ਸਾਲਾਂ ਪਹਿਲਾਂ ਸਿੱਖ।
ਹੂੰ ਹੂੰ ਜੀ ਜੀ ਵਾਕਈ ਵਾਕਈ ਬਲੀਆ ਬਲੀਆਵਾਲ ਸਾਹਿਬ, ਤੁਸੀਂ ਬੜਾ ਸਹੀ ਇੱਕ ਗੱਲ ਕਹੀ ਹੈ ਕਿ ਧਰਮ ਪ੍ਰਚਾਰ, ਇਸ ਨੂੰ ਲੈ ਕੇ ਵੀ ਮੰਥਨ ਹੋਏ। ਗਰੇਵਾਲ ਸਾਹਿਬ, ਇੱਕ ਲਾਸਟ ਰਿਐਕਸ਼ਨ ਮੈਂ ਤੁਹਾਡੇ ਤੋਂ ਹੀ ਚਾਹਾਂਗੀ ਕਿ ਤੁਸੀਂ ਮੰਨਦੇ ਹੋ ਕਿ ਸਮੇਂ ਦੇ ਨਾਲ ਕੋਈ ਕਮੀ ਰਹਿ ਗਈ ਧਰਮ ਪ੍ਰਚਾਰ ਦੀ, ਜਾਂ ਫਿਰ ਇਹ ਦੂਸਰੇ ਜਿਵੇਂ ਘੱਟ ਗਿਣਤੀ ਦੱਸ ਕੇ ਆਪਣੇ ਆਪ ਨੂੰ ਉਹ ਜ਼ਿਆਦਾ ਹਾਵੀ ਹੋ ਰਹੇ ਨੇ? ਤੁਸੀਂ ਕੀ ਮੰਥਨ ਕਰ ਪਾ ਰਹੇ ਹੋ ਹੁਣ ਤੱਕ ਦੀ ਸਾਰੀ ਸਿਚੁਏਸ਼ਨ ਦੇਖਣ ਤੋਂ ਬਾਅਦ?
ਦੇਖੋ, ਇੱਕ ਜਿਹੜਾ ਜ਼ਿਕਰ ਬਲੀਆਵਾਲ ਸਵਾਲ ਸਾਹਿਬ ਨੇ ਕੀਤਾ ਹੈ ਕਿ ਘੱਟ ਗਿਣਤੀ ਨਾਲ
ਹੂੰ
ਹਮਾਇਤੀ ਸਿਰਫ ਇਸ ਗੱਲ ਕਰਕੇ ਨਾ ਕਿ ਜਿਹੜਾ ਉਹਨਾਂ ਦਾ ਘੱਟ ਗਿਣਤੀ ਕਰਕੇ ਕੋਈ ਸ਼ੋਸ਼ਣ ਹੁੰਦਾ, ਜੇ ਕੋਈ ਧਰਮ ਤਬਦੀਲੀ ਦਾ ਆਉਂਦਾ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਦੂਸਰੇ ਧਰਮ ਦੇ ਉੱਤੇ ਵਾਰ ਦੀ ਗੱਲ ਆਉਂਦੀ ਆ, ਕਿਤੇ ਖੜੇ ਹਮੇਸ਼ਾ ਇਸ ਗੱਲ ਦੀ ਮੁਖਾਲਫਤ ਕੀਤੀ ਆ।
ਹੂੰ
ਤੇ ਦੂਜੀ ਗੱਲ ਇਹ ਆ ਵੀ ਜਿਹੜਾ ਪ੍ਰਚਾਰ ਹੈ, ਪ੍ਰਚਾਰ ਦੀ ਘਾਟ ਨੂੰ ਤਾਂ ਕਦੇ ਮਿਣਿਆ ਨਹੀਂ ਜਾ ਸਕਦਾ, ਕਿਉਂਕਿ ਪ੍ਰਚਾਰ ਤਾਂ ਜਿੰਨਾ ਵੀ ਹੋ ਜਾਏ ਉਨਾ ਹੀ ਚੰਗਾ। ਪਰ ਅਸੀਂ ਇਸ ਗੱਲ ਤੇ ਕੋਈ ਦਮਗਜੇ ਨਹੀਂ ਮਾਰਦੇ ਕਿ ਅਸੀਂ ਲੋਕ ਜਿਹੜੇ ਇਹਨਾਂ ਨੂੰ ਸਿੱਖੀ 'ਚ ਕਨਵਰਟ ਕਰਤਾ, ਅਸੀਂ ਕਦੇ ਇਹ ਗੱਲ ਨਹੀਂ ਕਰਦੇ।
ਜੀ ਹੂੰ
ਹੁਣ ਪਿਛਲੇ ਦਿਨਾਂ 'ਚ ਤੁਸੀਂ ਦੇਖੋ ਕਿ ਹਵਾ ਸਿੰਘ ਇੱਕ ਬਹੁਤ ਨਾਮੀ ਕਿਸਾਨੀ ਆਗੂ ਸੀ, ਉਹਨੇ ਅਮਰ ਅੰਮ੍ਰਿਤਪਾਨ ਕੀਤਾ। ਠੀਕ ਆ, ਅਸੀਂ ਉੱਥੇ ਉਹਨੂੰ ਬਣਦੀ ਜਗ੍ਹਾ ਦਿੱਤੀ ਹੋਏਗੀ, ਪਰ ਇਸ ਤਰ੍ਹਾਂ ਦਾ ਕੋਈ ਪ੍ਰਚਾਰ ਨਹੀਂ ਕੀਤਾ ਕਿ ਅਸੀਂ ਕਹੀਏ ਜੀ ਅਸੀਂ ਬੰਦਿਆਂ ਨੂੰ ਇਹਨਾਂ ਨੂੰ, ਕਿਉਂਕਿ ਇਹ ਤਾਂ ਹਰ ਬੰਦੇ ਦੇ ਆਪਣੇ ਵਿਚਾਰਾਂ ਦੀ ਆਜ਼ਾਦੀ ਆ ਤੇ ਇਹ ਕੋਈ ਇਹ ਕੋਈ ਦਮਗਜਾ ਨਹੀਂ ਹੈ।
ਜੀ ਹੂੰ
ਨਾਲੇ ਕਦੇ ਵੀ ਮੁੱਲ ਤੇ ਉਧਾਰ ਜਿਹੜੇ ਲੋਕ ਧਰਮ ਦੇ ਵਿੱਚ ਲਿਆਉਣਾ ਕਿਸੇ ਵੀ ਤਰ੍ਹਾਂ ਸਿਆਣਪ ਨਹੀਂ ਹੈਗੀ, ਕਿਉਂਕਿ ਜਿੰਨੇ ਲੋਕਾਂ ਨੂੰ ਤੁਸੀਂ ਲਾਲਚ ਦੇ ਕੇ ਲੈ ਕੇ ਆਓਗੇ, ਹੁਣ ਜਿਹੜੀ ਬੀਬੀ ਦਾ ਤੁਸੀਂ ਗੱਲ ਕਰ ਰਹੇ ਸੀ, ਉਹਨੂੰ ਜਦੋਂ ਲਾਲਚ ਦਿੱਤਾ ਹੋਏਗਾ ਤੇ ਉਹ ਕਹਿੰਦੇ ਜੀ ਦੋ ਲੱਖ ਦੇਵਾਂਗੇ, ਫਲਾਨਾ ਕਰਾਂਗੇ, ਤਾਂ ਉਹ ਜਦੋਂ ਇਸ ਗੱਲ ਨੂੰ ਨਸ਼ਰ ਕਰੇਗੀ ਤੇ ਫਿਰ ਉਹ ਜਿਹੜਾ ਧਰਮ ਆਪੇ ਬਦਨਾਮ ਹੋ ਰਿਹਾ।
ਜੀ ਜੀ ਜੀ
ਸੋ ਪ੍ਰਚਾਰ ਦੀ ਅਸੀਂ ਘਾਟ ਨੂੰ ਨਹੀਂ ਕਹਿ ਸਕਦੇ, ਪ੍ਰਚਾਰ ਦੀ ਜਿੰਨਾ ਵੀ ਹੋ ਜੇ ਉਨਾ ਹੀ ਥੋੜਾ, ਪਰ ਇਸ ਗੱਲ ਵਾਸਤੇ ਹੁਣ ਗੰਭੀਰਤਾ ਨਾਲ ਲੈ ਰਹੇ।
ਜੀ ਠੀਕ ਹੈ ਗਰੇਵਾਲ ਸਾਹਿਬ, ਸ਼ੁਕਰੀਆ। ਬਲੀਆਵਾਲ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਤਾਂ ਹਾਲਾਂਕਿ ਜ਼ਿੰਮੇਵਾਰ ਚੈਨਲ ਹੋਣ ਦੇ ਨਾਤੇ ਅਸੀਂ ਇੱਕ ਵਾਰ ਫਿਰ ਫਿਰ ਤੋਂ ਇਹ ਚੀਜ਼ ਦੁਹਰਾਵਾਂਗੇ ਕਿ ਸਾਰੇ ਹੀ ਧਰਮ ਬਹੁਤ ਸਤਿਕਾਰਯੋਗ ਨੇ, ਲੇਕਿਨ ਅਗਰ ਜ਼ਬਰਦਸਤੀ ਧੱਕੇ ਦੇ ਨਾਲ ਧਰਮ ਪਰਿਵਰਤਨ ਹੋ ਰਹੇ ਨੇ ਫਿਰ ਇਹ ਚਿੰਤਾ ਦਾ ਵਿਸ਼ਾ ਹੈ ਔਰ ਫਿਰ ਉਸ ਦੇ ਲਈ ਕਾਨੂੰਨੀ ਕਾਰਵਾਈ ਕੀ ਹੋਏ ਉਸੇ ਨੂੰ ਲੈ ਕੇ ਮੰਥਨ ਜਿਹੜਾ ਹੈ ਉਹ ਸਿਆਸਤਦਾਨ ਵੀ ਖੁਦ ਕਰਦੇ ਹੋਏ ਔਰ ਐਸਜੀਪੀਸੀ ਦੀ ਤਰਫੋਂ ਜਿਵੇਂ ਕਿਹਾ ਗਿਆ ਕਿ ਗਿਣਤੀ ਬਹੁਤ ਜ਼ਿਆਦਾ ਹੈ, ਫਿਗਰ ਜ਼ਿਆਦਾ ਹੈ, ਇਸ ਲਈ ਵਫਦ ਜਲਦ ਜਾਏਗਾ ਔਰ ਪੰਜਾਬ ਬੀਜੇਪੀ ਦੇ ਆਗੂ ਵੀ, ਕਿਉਂਕਿ ਉੱਤਰ ਪ੍ਰਦੇਸ਼ ਦੇ ਵਿੱਚ ਇਸ ਵੇਲੇ ਬੀਜੇਪੀ ਦੀ ਸਰਕਾਰ ਹੈ, ਯੋਗੀ ਆਦਿੱਤਿਆਨਾਥ, ਉਹ ਖੁਦ ਵੀ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈਂਦੇ ਨੇ, ਸਮੇਂ-ਸਮੇਂ ਤੇ ਉਹਨਾਂ ਦੇ ਵੀ ਰਿਐਕਸ਼ਨ ਇਸ ਬਾਬਤ ਆਉਂਦੇ ਨੇ ਧਰਮ ਪਰਿਵਰਤਨ ਨੂੰ ਲੈ ਕੇ। ਤਾਂ ਅਜਿਹੇ 'ਚ ਪੰਜਾਬ ਬੀਜੇਪੀ ਵੀ ਪਹੁੰਚ ਜਿਹੜੀ ਹੈ ਉਹ ਕਰੇਗੀ ਔਰ ਮੁੱਖ ਮੰਤਰੀ ਦੇ ਧਿਆਨ ਦੇ ਵਿੱਚ ਇਹ ਮਾਮਲਾ ਲਿਆਂਦਾ ਜਾਏਗਾ। ਔਰ ਇੱਕ ਜਾਤੀ ਜਨਗਣਨਾ ਦਾ ਜ਼ਰੂਰ ਜ਼ਿਕਰ ਹੋ ਰਿਹਾ ਹੈ ਕਿ ਉਹ ਇੱਕ ਵਾਰ ਜਦੋਂ ਹੋ ਜਾਂਦੀ ਹੈ, ਇੱਕ ਆਈਡੀਆ ਜਿਹੜਾ ਉਹ ਲੱਗੇਗਾ, ਇੱਕ ਲੇਟੈਸਟ ਡੇਟਾ ਸਾਡੇ ਕੋਲ ਆ ਜਾਏਗਾ ਕਿ ਇੱਕ ਪਾਰਟਿਕੂਲਰ ਕਮਿਊਨਿਟੀ ਜਿਹੜੀ ਹੈ ਉਸਦੇ ਕਿੰਨੀ ਇਸ ਵੇਲੇ ਆਬਾਦੀ ਹੈ, ਕਿਹੜੀ ਬਹੁਤ ਜ਼ਿਆਦਾ ਜਿਹੜੀ ਹੈ ਮਾਈਨਰ, ਕਿਉਂਕਿ ਕਹਿ ਦਿੱਤਾ ਜਾਂਦਾ ਹੈ ਕਿ ਮਾਈਨੋਰਟੀ ਚ ਅਸੀਂ ਆਉਂਦੇ ਹਾਂ, ਤਾਂ ਐਗਜ਼ੈਕਟ ਸਾਡੇ ਕੋਲ ਤਸਵੀਰ ਉਹ ਫਿਰ ਸਪਸ਼ਟ ਹੋਏਗਾ। ਫਿਰ ਉਸ ਤੋਂ ਬਾਅਦ ਕਾਨੂੰਨ ਕੋਈ ਲਿਆਂਦਾ ਜਾਂਦਾ, ਇਹ ਵੀ ਦੇਖਣਾ ਦਿਲਚਸਪ ਰਹੇਗਾ। ਤਾਂ ਇਸ ਨਿਊਜ਼ ਬੁਲੇਟਿਨ ਦੇ